ਭਾਰ ਘਟਾਉਣਾ ਚਾਹੁੰਦਾ, ਉਹ ਮੋਟਾਪੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਤੁਸੀਂ ਜਿੰਨਾ ਵੀ ਭਾਰ ਤੁਸੀਂ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਉਨਾ ਹੀ ਭਾਰ ਆ ਜਿਹੜਾ ਉਹ ਤੁਹਾਡਾ ਘਟ ਜਾਏਗਾ। ਬਸ ਤੁਸੀਂ ਉਹ ਚੂਰਨ ਨੂੰ ਬਣਾ ਕੇ ਤੁਸੀਂ ਰਾਤ ਨੂੰ ਸੌਣ ਲੱਗੇ ਲੈਣਾ ਵਾ। ਜੇ ਤੁਸੀਂ ਆਪਣਾ ਭਾਰ ਜ਼ਿਆਦਾ ਘਟਾਉਣਾ ਚਾਹੁੰਦੇ ਹੋ, ਜਲਦੀ ਘਟਾਉਣਾ ਚਾਹੁੰਦੇ ਹੋ, ਥੋੜਾ ਜਿਹਾ ਘਟਿਆ ਪਰ ਇੱਕ ਥਾਂ ਤੇ ਆ ਕੇ ਰੁਕ ਗਿਆ, ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ, ਇੱਕ ਚਮਚ ਲੈਣਾ ਵਾ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ, ਉਹ ਮੋਟਾਪੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਉਹਦਾ ਢਿੱਡ ਬਹੁਤ ਜ਼ਿਆਦਾ ਵੱਡਾ ਵਾ ਹਨਾ, ਤੇ ਉਹਦੀ ਹਿੱਪ ਬਹੁਤ ਜ਼ਿਆਦਾ ਵੱਡੀ ਆ, ਉਹਦਾ ਮਤਲਬ ਵੀ ਬਾਹਾਂ ਦੇ ਉੱਤੇ ਬਹੁਤ ਸਾਰੀ ਚਰਬੀ ਜਿਹੜੀ ਚੜੀ ਹੋਈ ਆ, ਉਹਦੇ ਫੇਸ ਦੇ ਉੱਤੇ ਬਹੁਤ ਸਾਰੀ ਚਰਬੀ ਚੜੀ ਹੋਈ, ਉਹਦੀ ਗਰਦਨ ਦੇ ਉੱਤੇ ਬਹੁਤ ਸਾਰੀ ਚਰਬੀ ਹੈ ਜਿਹੜੀ ਉਹ ਚੜੀ ਹੋਈ ਆ। ਉਹਨਾਂ ਨੇ ਬਹੁਤ ਜ਼ੋਰ ਲਾ ਲਿਆ ਪਰ ਉਹਨਾਂ ਦਾ ਭਾਰ ਆ ਜਿਹੜਾ ਨਹੀਂ ਘਟਦਾ ਪਿਆ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਭਾਰ ਤਾਂ ਘਟ ਗਿਆ ਪਰ ਥੋੜਾ ਜਿਹਾ ਘਟਿਆ ਪਰ ਇੱਕ ਥਾਂ ਤੇ ਆ ਕੇ ਰੁਕ ਗਿਆ, ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੇ ਚੂਰਨ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਚੂਰਨ ਨੂੰ ਤੁਸੀਂ ਘਰੇ ਬਣਾ ਕੇ ਤੁਸੀਂ ਰਾਤ ਨੂੰ ਤੁਸੀਂ ਸੌਣ ਲੱਗੇ ਇੱਕ ਚਮਚ, ਸਿਰਫ ਇੱਕ ਚਮਚ ਤੁਸੀਂ ਰਾਤ ਨੂੰ ਸੌਣ ਲੱਗੇ ਤੁਸੀਂ ਉਹਨੂੰ ਤੁਸੀਂ ਲੈ ਕੇ ਸੋ ਜਾਓਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਜਿੰਨਾ ਵੀ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, 5 ਕਿਲੋ, 7 ਕਿਲੋ, 10 ਕਿਲੋ, 20 ਕਿਲੋ, ਤੁਸੀਂ ਜਿੰਨਾ ਵੀ ਭਾਰ ਤੁਸੀਂ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਉਨਾ ਹੀ ਭਾਰ ਆ ਜਿਹੜਾ ਉਹ ਤੁਹਾਡਾ ਘਟ ਜਾਏਗਾ। ਬਸ ਤੁਸੀਂ ਉਹ ਚੂਰਨ ਨੂੰ ਬਣਾ ਕੇ ਤੁਸੀਂ ਰਾਤ ਨੂੰ ਸੌਣ ਲੱਗੇ ਲੈਣਾ ਵਾ, ਤੇ ਤੁਸੀਂ ਉਹਨੂੰ ਕਿੰਨੇ ਦਿਨ ਲੈਣਾ ਵਾ, ਕਿਵੇਂ ਬਣਾਉਣਾ ਵਾ, ਉਹਨੂੰ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਤੇ ਚੂਰਨ ਨੂੰ ਕੌਣ ਲੈ ਸਕਦਾ, ਕੌਣ ਨਹੀਂ ਲੈ ਸਕਦਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਆਓ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਦੇਖੋ, ਉਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ 4-5 ਚੀਜ਼ਾਂ ਦੀ ਆ ਜਿਹੜੀ ਉਹ ਲੋੜ ਪਏਗੀ। ਉਹ 4-5 ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਨਾਰਮਲੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਣਗੀਆਂ ਹਨਾ, ਕੁਛ ਕੁ ਤੁਹਾਡੇ ਘਰ ਦੇ ਵਿੱਚ ਵੀ ਪਈਆਂ ਹੋਣਗੀਆਂ। ਸੋ ਜੋ ਕੁਛ ਮੈਂ ਤੁਹਾਨੂੰ ਬੋਲੂੰਗਾ ਜੀ, ਜਿੰਨਾ ਕੁਛ ਮੈਂ ਤੁਹਾਨੂੰ ਬੋਲੂੰਗਾ ਉਹ ਤੁਸੀਂ ਸਾਰਾ ਆਪਣੇ ਕਾਪੀ ਪੈਨ ਲੈ ਲਓ, ਉਦਾਂ ਹੀ ਤੁਸੀਂ ਨੋਟ ਕਰੀ ਜਾਇਓ ਤੇ ਉਹ ਚੂਰਨ ਨੂੰ ਤੁਸੀਂ ਤਿਆਰ ਕਰ ਲਿਓ। ਦੇਖੋ ਜੀ, ਉਹ ਚੂਰਨ ਨੂੰ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਸਾਨੂੰ 2 ਚਮਚ, 2 ਚਮਚ ਸਾਨੂੰ ਅਲਸੀ ਦੇ ਚਾਹੀਦੇ ਆ ਜੀ, 2 ਚਮਚ ਸਾਨੂੰ ਅਲਸੀ ਦੇ ਚਾਹੀਦੇ ਆ ਜੀ, 2 ਚਮਚ ਸਾਨੂੰ ਚਾਹੀਦੇ ਆ ਜੀ ਸੌਂਫ ਦੇ, 2 ਚਮਚ ਸੌਂਫ ਦੇ ਚਾਹੀਦੇ ਆ ਜੀ, 2 ਚਮਚ ਸਾਨੂੰ ਚਾਹੀਦੀ ਹੈ ਜੀਰੇ ਦੇ, 2 ਚਮਚ ਜੀਰੇ ਦੇ ਚਾਹੀਦੇ ਆ, ਤੇ 1 ਚਮਚ ਸਾਨੂੰ ਅਜਵਾਇਨ ਦਾ ਚਾਹੀਦਾ ਜੀ, 1 ਚਮਚ ਸਾਨੂੰ ਅਜਵਾਇਨ ਦਾ ਚਾਹੀਦਾ ਜੀ, ਤੇ ਥੋੜੀ ਜਿਹੀ ਸਾਨੂੰ ਦਾਲਚੀਨੀ ਚਾਹੀਦੀ ਆ, ਦਾਲਚੀਨੀ, ਠੀਕ ਹੈ ਜੀ, ਦਾਲਚੀਨੀ ਚਾਹੀਦੀ ਆ ਸਾਨੂੰ ਥੋੜੀ ਜਿਹੀ, ਇੱਕ ਮਤਲਬ ਵੀ ਮੀਡੀਅਮ ਸਾਈਜ਼ ਦੀ ਤੁਸੀਂ ਮੰਨ ਕੇ ਚੱਲੋ ਲੱਕੜ ਜਿਹੀ ਹੁੰਦੀ ਆ, ਉਹ ਤੁਸੀਂ ਲੈ ਲੈਣੀ ਹੈ ਜੀ, ਠੀਕ ਹੈ ਜੀ। ਤੇ ਸਾਨੂੰ ਚਾਹੀਦੀ ਹੈ ਹਰੜ, ਥੋੜੀ ਜਿਹੀ ਸਾਨੂੰ ਹਰੜ ਚਾਹੀਦੀ ਆ ਥੋੜੀ ਜਿਹੀ ਮਤਲਬ ਵੀ, ਠੀਕ ਹੈ ਜੀ। ਤੁਸੀਂ ਆਹ 4-5 ਚੀਜ਼ਾਂ ਤੁਸੀਂ ਲੈ ਲੈਣੀਆਂ ਵਾ, ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਫੇਰ ਰਿਪੀਟ ਕਰ ਰਿਹਾ ਜੀ, 2 ਚਮਚ ਤੁਸੀਂ ਲੈਣੇ ਆ ਜੀ ਤੁਸੀਂ ਇਹਦੇ ਅਲਸੀ ਦੇ ਲੈਣੇ ਆ ਜੀ, 2 ਚਮਚ ਤੁਸੀਂ ਲੈਣੇ ਸੌਂਫ ਦੇ ਲੈਣੇ ਆ ਜੀ, 2 ਚਮਚ ਜੀਰੇ ਦੇ ਲੈਣੇ ਆ, 1 ਚਮਚ ਤੁਸੀਂ ਅਜਵਾਇਨ ਦਾ ਲੈਣਾ ਜੀ, ਦਾਲਚੀਨੀ ਆ ਜਿਹੜੀ ਤੁਸੀਂ ਉਹ ਥੋੜੀ ਜਿਹੀ ਲੈਣੀ ਆ ਜੀ, ਤੇ ਤੁਸੀਂ ਹਰੜ ਆ ਜਿਹੜੀ ਉਹ ਵੀ ਤੁਸੀਂ ਥੋੜੀ ਜਿਹੀ ਲੈਣੀ ਹੈ ਜੀ। 4-5 ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਇਹਨਾਂ ਨੂੰ ਕੀ ਕਰਨਾ ਵਾ, ਤੁਸੀਂ ਇੱਕ ਫਰਾਈ ਪੈਨ ਲੈਣਾ ਵਾ, ਫਰਾਈ ਪੈਨ ਲੈਣਾ ਵਾ, ਫਰਾਈ ਪੈਨ ਲੈ ਕੇ ਤੁਸੀਂ ਆਹ ਚਾਰੇ ਪੰਜੇ ਚੀਜ਼ਾਂ ਤੁਸੀਂ ਉਹਦੇ ਵਿੱਚ ਤੁਸੀਂ ਪਾ ਦੇਣੀ। ਫਰਾਈ ਪੈਨ ਦੇ ਵਿੱਚ ਪਾ ਕੇ ਤੁਸੀਂ ਹਲਕਾ ਜਿਹਾ ਗੈਸ ਤੁਸੀਂ ਚਾਰ ਪੰਜ ਚੀਜ਼ਾਂ ਤੁਸੀਂ ਫਰਾਈ ਪੈਨ ਦੇ ਵਿੱਚ ਪਾ ਕੇ ਤੁਸੀਂ ਹਲਕੀ ਜਿਹੀ ਮਤਲਬ ਆਂਚ ਦੇ ਉੱਤੇ ਤੁਸੀਂ ਇਹਨੂੰ ਤੁਸੀਂ ਭੁੰਨ ਲੈਣਾ। ਇਹਦੇ ਵਿੱਚੋਂ ਜਦੋਂ ਤੁਸੀਂ ਇਹਨੂੰ ਭੁੰਨੋਗੇ ਨਾ, ਇਹਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਜੀ ਆਉਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਚੀਜ਼ਾਂ ਨੇ ਜਿਹੜੀਆਂ ਚਾਰ ਪੰਜ ਭੁੰਨੇ ਗਈਆਂ। ਹੁਣ ਤੁਸੀਂ ਇਹਨੂੰ ਤੁਸੀਂ ਇੱਕ ਅਲੱਗ ਭਾਂਡੇ ਵਿੱਚ ਕੱਢ ਕੇ, ਤੁਸੀਂ ਇਹਨੂੰ ਠੰਡਾ ਕਰ ਲੈਣਾ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਤੁਸੀਂ ਇੱਕ ਮਿਕਸੀ ਲੈ ਕੇ ਜਾਂ ਫਿਰ ਗ੍ਰਾਈਂਡਰ ਲੈ ਕੇ ਤੁਸੀਂ ਇਹਦਾ ਤੁਸੀਂ ਇੱਕ ਤੁਸੀਂ ਚੂਰਨ ਬਣਾ ਲੈਣਾ। ਬਰੀਕ ਬਰੀਕ ਜਿਹਾ ਇਹਦਾ ਚੂਰਨ ਬਣ ਜਾਏਗਾ ਬਿਲਕੁਲ, ਠੀਕ ਹੈ ਜੀ। ਗ੍ਰਾਈਂਡਰ ਦੇ ਵਿੱਚ ਪਾ ਲਿਓ ਜਾਂ ਮਿਕਸੀ ਦੇ ਵਿੱਚ ਪਾ ਲਿਓ ਤੇ ਇਹਦਾ ਚੂਰਨ ਬਣ ਜਾਏਗਾ। ਤੁਸੀਂ ਇਹ ਚੂਰਨ ਨੂੰ ਬਣਾ ਕੇ ਤੁਸੀਂ ਇੱਕ ਡੱਬੀ ਦੇ ਵਿੱਚ ਜਾਂ ਫਿਰ ਵੱਡੇ ਡੱਬੇ ਦੇ ਵਿੱਚ ਤੁਸੀਂ ਪਾ ਕੇ ਰੱਖ ਲੈਣਾ, ਯਾਨੀ ਕਿ ਤੁਹਾਡੇ 15-20 ਦਿਨ ਆ ਜਿਹੜੇ ਉਹ ਸੌਖੇ ਨਿਕਲ ਜਾਣਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇਹਨੂੰ ਲੈਣਾ ਕਿਵੇਂ ਆ ਜੀ। ਤੁਸੀਂ ਰਾਤ ਨੂੰ ਸੌਣ ਲੱਗੇ ਜਦੋਂ ਤੁਸੀਂ ਖਾਣਾ ਖਾ ਲਓਗੇ, ਮੰਨ ਕੇ ਚਲੋ ਤੁਸੀਂ 7 ਵਜੇ ਤੁਸੀਂ ਡਿਨਰ ਕਰ ਲਿਆ, 7 ਵਜੇ ਡਿਨਰ ਕਰ ਲਿਆ ਜਾਂ ਫਿਰ ਤੁਸੀਂ 8 ਵਜੇ ਡਿਨਰ ਕਰ ਲਿਆ, ਜਦੋਂ ਵੀ ਤੁਸੀਂ ਡਿਨਰ ਕਰੋਗੇ, ਡਿਨਰ ਤੋਂ ਠੀਕ 1 ਘੰਟਾ ਬਾਅਦ, 1 ਘੰਟਾ ਬਾਅਦ ਤੁਸੀਂ ਇਹ ਪਾਊਡਰ ਜਾਂ ਜਿਹੜਾ ਤੁਸੀਂ ਚੂਰਨਾ ਜਿਹੜਾ ਇਹ ਲੈਣਾ ਵਾ, ਠੀਕ ਹੈ ਜੀ। ਇਹ ਕਿੰਨਾ ਲੈਣਾ ਵਾ? ਸਿਰਫ ਤੁਸੀਂ ਇੱਕ ਚਮਚ, ਇੱਕ ਚਮਚ ਲੈਣਾ ਵਾ। ਤੁਸੀਂ ਕੀ ਕਰਨਾ, ਇੱਕ ਗਲਾਸ ਨੂੰ ਤੁਸੀਂ ਪਾਣੀ ਕੋਸਾ ਜਿਹਾ ਕਰ ਲੈਣਾ, ਇੱਕ ਗਲਾਸ ਤੁਸੀਂ ਪਾਣੀ ਕੋਸਾ ਜਿਹਾ ਕਰ ਲੈਣਾ। ਕੋਸਾ ਜਿਹਾ ਪਾਣੀ ਕਰਕੇ ਆਹ ਚਮਚ ਆ ਜਿਹੜਾ ਤੁਸੀਂ ਉਹਨੂੰ ਉਹਦੇ ਵਿੱਚ ਪਾ ਕੇ ਉਹਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਹਿਲਾ ਕੇ ਫਿਰ ਤੁਸੀਂ ਸੌਣ ਲੱਗੇ ਤੁਸੀਂ ਇਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਜਦੋਂ ਤੁਸੀਂ ਆਹ ਪਾਣੀ ਨੂੰ ਪੀ ਲਓਗੇ, ਉਸ ਤੋਂ ਬਾਅਦ ਤੁਸੀਂ ਕੁਛ ਵੀ ਤੁਸੀਂ ਖਾਣਾ ਪੀਣਾ ਨਹੀਂ ਹੈਗਾ, ਨਾ ਕੌਫੀ ਪੀਣੀ ਹੈਗੀ, ਨਾ ਚਾਹ ਪੀਣੀ ਹੈਗੀ, ਨਾ ਕੋਈ ਚੀਜ਼ ਖਾਣੀ ਹੈਗੀ। ਹਾਂ, ਸਿੰਪਲ ਪਾਣੀ ਤੁਸੀਂ ਜਿੰਨਾ ਮਰਜ਼ੀ ਪੀ ਸਕਦੇ ਹੋ। ਜਿੰਨਾ ਸਿੰਪਲ ਪਾਣੀ ਪੀਓਗੇ, ਉਨਾ ਇਹਨੇ ਤੁਹਾਨੂੰ ਰਿਜ਼ਲਟ ਹੈ ਜਿਹੜਾ ਉਹ ਜ਼ਿਆਦਾ ਦੇਣਾ ਵਾ ਜੀ, ਠੀਕ ਹੈ ਜੀ। ਤੁਸੀਂ ਆਹ ਚੂਰਨ ਨੂੰ ਤਿਆਰ ਕਰਕੇ ਰੱਖ ਲਓ ਤੇ ਤੁਸੀਂ ਇਹਨੂੰ ਡੇਲੀ ਰਾਤ ਨੂੰ ਸੌਣ ਲੱਗੇ ਤੁਸੀਂ ਖਾਣਾ ਵਾ। ਖਾਣਾ ਖਾਣ ਤੋਂ ਠੀਕ 1 ਘੰਟਾ ਬਾਅਦ ਖਾਣਾ ਵਾ, ਠੀਕ ਹੈ ਜੀ। ਖਾਣਾ ਖਾਣ ਤੋਂ ਤੁਰੰਤ ਬਾਅਦ ਨਹੀਂ ਖਾਣਾ ਹੈਗਾ। ਫਿਰ ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਇਹਦਾ ਰਿਜ਼ਲਟ ਹੈ ਜਿਹੜਾ ਬਹੁਤ ਵਧੀਆ ਤੇ ਤੇਜ਼ੀ ਨਾਲ ਰਿਜ਼ਲਟ ਮਿਲੇਗਾ ਜੀ। ਜੇ ਤੁਸੀਂ ਆਪਣਾ ਭਾਰ ਜ਼ਿਆਦਾ ਘਟਾਉਣਾ ਚਾਹੁੰਦੇ ਹੋ, ਜਲਦੀ ਘਟਾਉਣਾ ਚਾਹੁੰਦੇ ਹੋ, ਬਸ ਚਾਰ ਪੰਜ ਚੀਜ਼ਾਂ ਨੇ, ਜੇ ਤੁਸੀਂ ਉਹਨੂੰ ਫੋਲੋ ਕਰ ਗਏ ਤੁਹਾਡਾ ਭਾਰ ਜਿਹੜਾ ਜਲਦੀ ਘਟੇਗਾ। ਦੇਖੋ, ਨੰਬਰ 1 ਦੇ ਉੱਤੇ ਹੈਗੀ ਹੈ ਜੀ ਡਾਈਟ, ਨੰਬਰ 1 ਦੇ ਉੱਤੇ ਹੈਗੀ ਹੈ ਡਾਈਟ, ਨੰਬਰ 2 ਦੇ ਉੱਤੇ ਹੈਗਾ ਵਰਕਆਊਟ, ਨੰਬਰ 3 ਦੇ ਉੱਤੇ ਹੈਗਾ ਕੋਈ ਵੀ ਤੁਸੀਂ ਜੰਕ ਫੂਡ ਨਹੀਂ ਖਾਓਗੇ, ਕੋਈ ਵੀ ਤੁਸੀਂ ਮਿੱਠੀ ਚੀਜ਼ ਨਹੀਂ ਖਾਓਗੇ, ਕੋਈ ਵੀ ਬੇਕਰੀ ਤੋਂ ਬਣੀ ਹੋਈ ਚੀਜ਼ ਹੈ ਜਿਹੜੀ ਉਹ ਨਹੀਂ ਖਾਓਗੇ ਜੀ। ਨੰਬਰ 4 ਦੇ ਉੱਤੇ ਹੈਗਾ ਵਾ ਤੁਸੀਂ ਡੇਲੀ ਡੇਲੀ ਤੁਸੀਂ 3 ਤੋਂ 4 ਲੀਟਰ ਪਾਣੀ ਹੈ ਜਿਹੜਾ ਤੁਸੀਂ ਉਹ ਪੀਓਗੇ ਹੀ ਪੀਓਗੇ, ਤਾਂ ਜਾ ਕੇ ਤੁਹਾਨੂੰ ਇਹਦਾ ਰਿਜ਼ਲਟ ਹੈ ਜਿਹੜਾ ਉਹ ਮਿਲੇਗਾ। 3 ਤੋਂ 4 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਗਰਮ ਹੁੰਦੀਆਂ ਨੇ, ਜੇ ਤੁਸੀਂ ਪਾਣੀ ਘੱਟ ਪੀਓਗੇ ਤਾਂ ਇਹ ਤੁਹਾਨੂੰ ਨੁਕਸਾਨ ਵੀ ਕਰ ਸਕਦੀਆਂ ਨੇ, ਠੀਕ ਹੈ ਜੀ। ਜੇ ਤੁਸੀਂ 3 ਤੋਂ 4 ਲੀਟਰ ਪਾਣੀ ਪੀਓਗੇ, ਆਹ ਚੀਜ਼ ਨੂੰ ਤੁਸੀਂ ਜਿਹੜਾ ਚੂਰਨ ਤੁਸੀਂ ਬਣਾ ਕੇ ਪੀਓਗੇ ਤੁਸੀਂ, ਫੇਰ ਤੁਹਾਨੂੰ ਇਹਨੇ ਰਿਜ਼ਲਟ ਦੇਖਿਓ ਬਹੁਤ ਵਧੀਆ ਦੇਣਾ। ਇਹ ਤੁਹਾਡਾ ਭਾਰ ਵੀ ਘਟਾਏਗਾ। ਦੇਖੋ, ਭਾਰ ਘਟਾਉਣ ਦੇ ਨਾਲ ਨਾਲ ਤੁਹਾਡੀਆਂ ਬਿਮਾਰੀਆਂ ਨੂੰ ਵੀ ਇਹ ਦੂਰ ਕਰੇਗਾ। ਠੀਕ ਤੁਸੀਂ 30 ਦਿਨ ਲੈ ਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। 30 ਦਿਨ ਤੁਸੀਂ ਲੈ ਕੇ ਦੇਖ ਲਓ ਤੇ ਜੋ ਤੁਹਾਨੂੰ ਮੈਂ ਦੱਸਾਂ, ਤੁਸੀਂ ਡਾਈਟ ਨੂੰ ਫੋਲੋ ਕਰ ਲਓ, ਡਾਈਟ ਨੂੰ ਫੋਲੋ ਕਰ ਲਓ ਤੇ ਤੁਸੀਂ ਵਰਕਆਊਟ ਕਰ ਲਓ, 3 ਤੋਂ 4 ਲੀਟਰ ਪਾਣੀ ਪੀਓ ਤੇ ਆਹ ਜਿਹੜਾ ਚੂਰਨਾ ਤੁਸੀਂ ਇਹਨੂੰ ਲੈ ਕੇ ਦੇਖ ਲਓ, ਤੁਹਾਨੂੰ 30 ਦਿਨ ਦੇ ਵਿੱਚ ਰਿਜ਼ਲਟ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ। ਸੋ ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਕੰਮ ਆ। ਬਸ ਕੀ ਹੈ ਕਿ ਭਾਰ ਘਟਾਉਣ ਦੇ ਲਈ ਤੁਸੀਂ ਆਪਣਾ ਮਾਈਂਡ ਸੈੱਟ ਕਰਨਾ ਵਾ, ਹੋਰ ਕੁਝ ਨਹੀਂ ਹੈਗਾ। ਤੁਸੀਂ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਬਿਠਾ ਲਓ ਵੀ ਯਾਰ ਮੈਂ ਆਪਣਾ ਭਾਰ ਜਿਹੜਾ 5 ਕਿਲੋ, 7 ਕਿਲੋ, 10 ਕਿਲੋ ਘਟਾਉਣਾ ਹੀ ਘਟਾਉਣਾ, ਚਾਹੇ ਕੁਝ ਵੀ ਹੋ ਜੇ।
ਤੁਸੀਂ ਡਾਈਟ ਨੂੰ ਫੋਲੋ ਕਰ ਲਓ। ਮੇਨ ਚੀਜ਼ ਹੈਗੀ ਹੈ ਡਾਈਟ ਆ। ਜੇ ਤੁਸੀਂ ਡਾਈਟ ਨੂੰ ਫੋਲੋ ਕਰ ਲਓਗੇ ਨਾ, ਤੁਹਾਡਾ ਭਾਰ ਜਿਹੜਾ ਆਟੋਮੈਟਿਕ ਹੀ ਘਟੇਗਾ। ਸਾਰੀ ਖੇਡ ਆ ਜਿਹੜੀ ਉਹ ਡਾਈਟ ਦੀ ਆ। ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰ ਲਓਗੇ, ਤੁਹਾਡਾ ਜਿਹੜਾ ਭਾਰ ਆ ਉਹ 101% ਘਟੇਗਾ ਹੀ ਘਟੇਗਾ। ਪਰ ਆ ਜਿਹੜਾ ਮੈਂ ਤੁਹਾਨੂੰ ਚੂਰਨ ਦੱਸਦਾ ਵਾਂ, ਜਾਂ ਉਹ ਫਿਰ ਕੋਈ ਪਾਣੀ ਦੱਸਦਾ, ਜਾਂ ਤੁਹਾਨੂੰ ਗ੍ਰੀਨ ਟੀ ਦੱਸਦਾ, ਜਾਂ ਤੁਹਾਨੂੰ ਬਲੈਕ ਕੌਫੀ ਵਗੈਰਾ ਦੱਸਦਾ, ਕੁਝ ਵੀ ਤੁਹਾਨੂੰ ਮੈਂ ਨੁਸਖਾ ਦੱਸਦਾ ਵਾਂ, ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਨਾ ਥੋੜੀ ਜਿਹੀ ਮਤਲਬ ਵੀ ਮਦਦ ਜ਼ਿਆਦਾ ਕਰਦਾ। ਮੰਨ ਕੇ ਚੱਲੋ ਯਾਰ, ਇੱਕ ਗੱਡੀ ਖਰਾਬ ਹੋ ਗਈ ਆ ਨਾ, ਸਟਾਰਟ ਨਹੀਂ ਹੁੰਦੀ ਪਈ, ਉਹਨੂੰ ਚਾਰ ਬੰਦੇ ਧੱਕਾ ਲਾ ਕੇ ਉਹਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਇੱਕ ਬੰਦਾ ਆਊਗਾ, ਇੱਕ ਬੰਦਾ ਆ ਕੇ ਚਾਰ ਬੰਦਿਆਂ ਦੇ ਨਾਲ ਰਲ ਜੂਗਾ, ਪੰਜ ਬੰਦੇ ਹੋ ਗਏ, ਉਹ ਧੱਕਾ ਲਾਊਗਾ, ਜਿਹੜੀ ਗੱਡੀ ਆ ਉਹ ਛੇਤੀ ਸਟਾਰਟ ਹੋ ਜਾਏਗੀ। ਸੋ ਇਸੇ ਤਰ੍ਹਾਂ ਡਾਈਟ ਤੁਹਾਡਾ ਭਾਰ ਘਟਾਏਗੀ। ਜੇ ਤੁਸੀਂ ਆਹ ਪਾਣੀ ਕੋਈ ਵੀ ਤੁਸੀਂ ਬਣਾ ਕੇ ਤੁਸੀਂ ਪੀਓਗੇ, ਇਹ ਪੰਜਵੇਂ ਬੰਦੇ ਵਾਂਗੂ ਕੰਮ ਕਰੇਗਾ। ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਪ੍ਰੋਸੈਸ ਆ ਜਿਹੜਾ ਭਾਰ ਘਟਾਉਣ ਦਾ, ਉਹਨੂੰ ਥੋੜਾ ਜਿਹਾ ਫਾਸਟ ਕਰ ਦੇਗਾ, ਤੇਜ਼ ਕਰ ਦੇਗਾ। ਤੁਹਾਡਾ ਜਿਹੜਾ ਭਾਰ ਉਹਦੇ ਨਾਲ ਘਟੇਗਾ ਹੀ ਘਟੇਗਾ। ਸੋ ਤੁਸੀਂ ਜੇ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਚੂਰਨ ਨੂੰ ਬਣਾ ਕੇ ਪੀਓ ਤੇ ਨਾਲ ਤੁਸੀਂ ਜਿਹੜਾ ਮੈਂ ਤੁਹਾਨੂੰ ਡਾਈਟ ਦੱਸਿਆ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਸੋ ਡਾਈਟ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ, ਉਹਦੇ ਵਿੱਚ ਮੈਂ ਆਲਰੇਡੀ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਪਾਈਆਂ ਹੋਈਆਂ ਨੇ। ਤੁਸੀਂ ਮੇਰੇ ਕਿਸੇ ਵੀ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਤੇ ਤੁਸੀਂ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੇ ਆਹ ਜਿਹੜਾ ਚੂਰਨ ਮੈਂ ਤੁਹਾਨੂੰ ਦੱਸਿਆ ਵਾ, ਜਾਂ ਫਿਰ ਕੋਈ ਹੋਰ ਵੀ ਤੁਹਾਨੂੰ ਮੈਂ ਪਾਣੀ ਦੱਸਿਆ ਹੋਇਆ ਵਾ, ਤੁਸੀਂ ਕੋਈ ਵੀ ਪਾਣੀ ਵਗੈਰਾ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਲਓ, ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ। ਸੋ ਵੈਸੇ ਤਾਂ ਜਿਹੜਾ ਡਾਈਟ ਪਲਾਨ ਹੁੰਦਾ ਵਾ, ਉਹ ਬੰਦੇ ਦੀ ਏਜ, weight, height ਤੇ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ। ਉਹਦੇ ਨਾਲ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਮਿਲਦਾ ਵਾ। ਵੈਸੇ ਜਿਹੜੇ ਮੈਂ ਵੀਡੀਓ ਪਾਈਆਂ ਹੋਈਆਂ ਨੇ ਡਾਈਟ ਪਲਾਨ ਦੇ, ਜੇ ਤੁਸੀਂ ਫੋਲੋ ਕਰ ਲਓਗੇ ਤਾਂ ਵੀ ਤੁਹਾਨੂੰ ਰਿਜ਼ਲਟ ਜਿਹੜਾ ਉਹਦਾ ਮਿਲਣਾ ਹੀ ਮਿਲਣਾ ਵਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਆਪਣਾ ਭਾਰ ਘਟਾਉਣ ਦੇ ਲਈ ਪਰਸਨਲ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਆਪਣਾ ਡਾਈਟ ਪਲਾਨ ਜਿਹੜਾ ਭਾਰ ਘਟਾਉਣ ਦੇ ਲਈ ਬਣਾ ਸਕਦਾ। ਉਹ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਤੁਹਾਡੇ ਡੇਲੀ ਦੀ ਐਕਟੀਵਿਟੀ, ਤੁਹਾਡੀ ਏਜ, weight ਤੇ ਹਾਈਟ ਦੇ ਅਕੋਰਡਿੰਗ ਹੀ ਤੁਹਾਨੂੰ ਤਿਆਰ ਕਰਕੇ ਦਿੱਤਾ ਜਾਊਗਾ। ਉਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਛੇਤੀ ਮਿਲੇਗਾ, ਜਲਦੀ ਮਿਲੇਗਾ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਡਾਈਟ ਪਲਾਨ ਬਣਾਉਣਾ ਚਾਹੁੰਦਾ ਪਰਸਨਲੀ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਉਹ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਦਾ, ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।